Soch Di Shakti ਮੈਗਜ਼ੀਨ ਅਤੇ YouTube channel ਤੇ ਹਰ ਵਾਰ ਅਸੀਂ ਨਵਾਂ ਕੋਈ ਨਾ ਕੋਈ ਉਪਰਾਲਾ ਕਰਦੇ ਹਾਂ। ਅੱਜ ਅਸੀਂ ਆਏ ਹਾਂ ਜੀ ਮੋਰਿੰਡੇ ਦੇ ਕੋਲ ਦੋ ਕਿਲੋਮੀਟਰ ਪਿੰਡ ਆ, ਪਿੰਡ ਸਹੇੜੀ। ਇੱਥੇ ਗੁਰਦੁਆਰਾ ਸਾਹਿਬ ਅਟਕ ਸਾਹਿਬ, ਇਹਦਾ ਇਤਿਹਾਸ ਪੁੱਛਦੇ ਹਾਂ, ਇਹਦਾ ਇਤਿਹਾਸ ਹੈ ਕੀ ਹੈ। ਇੱਥੇ ਦੇ ਸਾਡੇ ਨਾਲ ਇੱਥੇ ਦੇ ਮੁੱਖ ਸੇਵਾਦਾਰ ਨੇ, ਉਹਨਾਂ ਨੂੰ ਗੱਲ ਕਰਾਵਾਂਗੇ। ਇਹ ਗੁਰਦੁਆਰਾ ਦਾ ਬਹੁਤ ਪੁਰਾਤਨ ਇਤਿਹਾਸ ਹੈ ਜੀ ਇਹਦਾ, ਇਹਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਮੇਰੇ ਪਿੱਛੇ ਇੱਕ ਬਿਲਡਿੰਗ ਬਣ ਰਹੀ ਹੈ ਗੁਰਦੁਆਰਾ ਸਾਹਿਬ ਦੀ। ਇਹ ਅਸੀਂ ਇੱਥੇ ਅੰਦਰ ਜੋ ਇਸ ਟਾਈਮ ਇਹ ਤਿਆਰੀਆਂ ਕਰ ਰਹੇ ਨੇ ਗੁਰਦੁਆਰਾ ਦੀਆਂ, ਗੁਰਦੁਆਰਾ ਬਣਾ ਰਹੇ ਨੇ, ਉਹਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਦਿਖਾਈ ਸੀ ਬਾਹਰ ਗੁਰਦੁਆਰਾ ਸਾਹਿਬ ਦੀ ਜੋ ਇਸ ਇਤਿਹਾਸ ਬਾਰੇ ਗੱਲ ਕਰਾਂਗੇ। ਹੁਣ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣ ਰਹੀ ਹੈ। ਇਹ ਮੈਂ ਦੱਸ ਦਿੰਦਾ ਇੱਥੇ ਵੀ ਗੁਰਦੁਆਰਾ ਦਾ ਕੀ ਇਤਿਹਾਸ ਹੈ। ਇੱਥੇ ਆਪਾਂ ਸੁਣਿਆ ਸੀਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਸਾਹਿਬਜ਼ਾਦੇ ਸੀ, ਉਹਨਾਂ ਨੂੰ ਆਪਣਾ ਨੇ ਗੰਗੂ ਜਿਹੜਾ ਬਾਹਮਣ ਸੀ, ਉਹਨੇ ਬੱਚੇ ਇੱਥੇ ਫੜਾਏ ਸੀ। ਸੁਣਨ 'ਚ ਇਹ ਆ ਰਿਹਾ, ਬਾਕੀ ਡਿਟੇਲ ਪੁੱਛਦੇ ਹਾਂ ਵੀ ਡਿਟੇਲ ਹੈ ਕੀ ਸੀ। ਅਤੇ ਉਹਦੇ ਵਿੱਚ ਇੱਥੇ ਇੱਕ ਗੁਰਦੁਆਰਾ ਸਾਹਿਬ ਬਣਾਇਆ ਸੀ ਇਹਨਾਂ ਨੇ, ਹੁਣ ਬਣ ਵੀ ਰਿਹਾ, ਨਵੀਂ ਬਿਲਡਿੰਗ ਬਣ ਰਹੀ ਹੈ। ਉਹ ਇੱਥੇ ਗੁਰਦੁਆਰਾ ਨਾਂ ਰੱਖਿਆ ਅਟਕ ਸਾਹਿਬ। ਅਟਕ ਸਾਹਿਬ ਮਤਲਬ ਅਟਕੇ ਸੀ ਇੱਥੇ, ਇੱਥੇ ਠਹਿਰਾਅ ਕੀਤਾ ਸੀ, ਰਹੇ ਸੀ। ਹੁਣ ਜਿਹੜਾ ਇੱਥੇ ਦਾ ਮੇਨ ਇਤਿਹਾਸ ਹੈਗਾ ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਨੇ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਨਾਲ ਗੱਲ ਕਰਾਂਗੇ। ਉਹਨਾਂ ਨੂੰ ਪੁੱਛਦੇ ਹਾਂ ਕਿ ਇਸ ਗੁਰਦੁਆਰੇ ਦਾ ਇਤਿਹਾਸ ਕੀ ਹੈ, ਇਹ ਕਦੋਂ ਗੁਰਦੁਆਰਾ ਸਾਹਿਬ ਆਇਆ, ਹੋਂਦ 'ਚ ਆਇਆ, ਇਹਦਾ ਇਤਿਹਾਸ ਕੀ ਹੈ।
ਸਤਿ ਸ਼੍ਰੀ ਅਕਾਲ ਜੀ, Waheguru ਖਾਲਸਾ Waheguru ਜੀ ਕੀ ਫਤਿਹ ਜੀ। ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਰਹਿੰਦੀਆਂ ਸੰਗਤਾਂ ਨੂੰ ਮੇਰੀ ਬੇਨਤੀ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਅਨੰਦਪੁਰ ਸੱਜਣ ਛੱਡਣ ਦੇ ਨਾਲ ਜਦੋਂ ਸਰਸਾ ਕੰਢੇ 'ਤੇ ਘਮਸਾਨ ਦਾ ਯੁੱਧ ਹੋਇਆ, ਸਤਿਗੁਰਾਂ ਦਾ ਤਿੰਨ ਹਿੱਸਿਆਂ 'ਚ ਪਰਿਵਾਰ ਵਿਛੜ ਗਿਆ, ਜਿਹਦੇ ਵਿੱਚ ਇਸੇ ਪਿੰਡ ਦਾ ਗੰਗੂਰ ਬਾਹਮਣ, ਜੋ ਪਹਿਲਾਂ ਪਿੰਡ ਖੇੜੀ ਸੀ, ਅੱਜ ਕੱਲ੍ਹ ਖਾਲਸੇ ਨੇ ਸਹੇੜੀ ਰੱਖਿਆ। ਸੋ ਇਸੇ ਪਿੰਡ ਦਾ ਸਤਿਗੁਰਾਂ ਦੇ ਕੋਲ ਰਹਿੰਦਾ ਸੀ ਗੰਗੂ ਬ੍ਰਾਹਮਣ। ਉਹ ਇੱਥੇ ਕੰਮੋ ਮਾਸ਼ਕੀ ਦੀ ਝੁੱਗੀ 'ਚ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੂੰ ਮਿਲ ਪਿਆ। ਉੱਥੇ ਕਹਿੰਦਾ, ਮਾਤਾ ਜੀ ਮੇਰਾ ਪਿੰਡ ਨੇੜੇ ਹੈ, ਮੇਰੇ ਨਾਲ ਚੱਲੋ, ਵੀ ਜਦੋਂ ਟਿਕਟ ਹੋ ਜਾਊਗਾ ਫਿਰ ਤੁਹਾਨੂੰ ਮਹਾਰਾਜ ਜੀ ਨਾਲ ਮਿਲਾ ਦਾਂਗੇ। ਸੋ ਇੱਥੇ ਅੱਠ ਪੋਹ ਨੂੰ, ਸੱਤ ਪੋਹ ਨੂੰ ਕੰਮੋ ਮਾਸ਼ੀ ਦੀ ਝੁੱਗੀ 'ਚ ਰਾਤ ਕੱਟੀ। ਛੋਟੇ ਸਾਹਿਬਜ਼ਾਦੇ ਦੀ ਮਾਤਾ ਗੁਜਰ ਕੌਰ ਜੀ ਨੂੰ ਨਾਲ ਲੈ ਕੇ ਅੱਠ ਪੋਹ ਨੂੰ ਇੱਥੇ ਇਸ ਸਥਾਨ 'ਤੇ, ਜੋ ਪੁਰਾਤਨ ਸਥਾਨ ਹੈ, ਇੱਥੇ ਰਾਤ ਕੱਟੀ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਮਾਤਾ ਜੋ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਅਤੇ ਅੱਠ ਪੋਹ ਨੂੰ ਇੱਥੇ ਰਾਤ ਰਹੇ। ਗੰਗੂ ਬ੍ਰਾਹਮਣ ਉਹਨਾਂ ਕੋਲ ਜੋ ਥੋੜ੍ਹਾ ਬਹੁਤ ਧਨ ਸੀ, ਖੁਰਜੀਆਂ ਸੀ, ਸਰਫੀਆਂ ਸੀ, ਉਹਨਾਂ ਨੂੰ ਦੇਖ ਕੇ ਬੇਈਮਾਨ ਹੋ ਗਿਆ।
ਉਹਨੇ ਕਿਹਾ ਮੈਂ ਸਰਕਾਰ ਤੋਂ ਇਨਾਮ ਲਊਂਗਾ। ਮੋਰਿੰਡੇ ਕੋਤਵਾਲੀ ਸਾਹਿਬ, ਜਦੋਂ ਅੱਜ ਕੱਲ੍ਹ ਕੋਤਵਾਲੀ ਸਾਹਿਬ ਗੁਰਦੁਆਰਾ ਸਾਹਿਬ ਹੈ, ਉਹ ਕੋਤਵਾਲੀ ਥਾਣਾ ਸੀ। ਉੱਥੋਂ ਗਨੀ ਖਾਂ ਮਨੀ ਖਾਂ ਨੂੰ ਨਾਲ ਲੈ ਕੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਨੂੰ ਗ੍ਰਿਫਤਾਰ ਕਰਾ ਕੇ ਨੌ ਪੋਹ ਨੂੰ ਕੋਤਵਾਲੀ ਮੋਰਿੰਡੇ ਲੈ ਗਏ। ਉੱਥੇ ਥਾਣੇ 'ਚ ਰਹੇ ਨੌ ਪੋਹ ਨੂੰ, ਦਸ ਪੋਹ ਨੂੰ ਫਤਿਹਗੜ੍ਹ ਸਾਹਿਬ ਗਏ। ਸੋ ਇਸ ਦਾ ਇਹ ਇਤਿਹਾਸ ਹੈ। ਸੋ ਇਹ ਪੁਰਾਤਨ ਇਤਿਹਾਸ ਹੈ ਅਤੇ ਅਸੀਂ ਇਸੇ ਦੇ ਵਸਿੰਦੇ ਹਾਂ, ਇਸੇ ਪਿੰਡ ਦੇ। ਸਾਡਾ ਦਾਸ ਮੁੱਖ ਸੇਵਾਦਾਰ ਭਾਈ ਨਿਰਮਲ ਸਿੰਘ ਖਾਲਸਾ, ਮਾਤਾ ਗੁਜਰ ਕੌਰ ਚੈਰੀਟੇਬਲ ਟਰਸਟ, ਜਿਨ੍ਹਾਂ ਦੇ ਦੇਸ਼ਾਂ ਵਿਦੇਸ਼ਾਂ 'ਚ ਆਪ ਸੰਗਤਾਂ ਨੂੰ ਪਤਾ ਹੈ, ਸਾਰੇ ਆਪ ਲਾਈਵ ਸੁਣਦੇ ਹੋਏ। ਅੱਠ ਪੋਹ ਨੂੰ ਬਹੁਤ ਵੱਡਾ ਇੱਥੇ ਜੋੜ ਮੇਲਾ ਹੁੰਦਾ ਹੈ, ਜਿਹਦਾ ਨਾਂ ਸਫਰ ਸ਼ਹਾਦਤ ਹੈ। ਅਤੇ ਬਾਰਾਂ ਤੇਰਾਂ ਚੌਦਾਂ ਪੋਹ ਨੂੰ ਇੱਥੇ ਆਮ ਜੋ ਪਹਿਲਾਂ ਪੁਰਾਤਨ ਸਭਾ ਸਿੰਘ ਸਭਾ ਲੱਗਦੀ ਹੈ।
ਬਾਬਾ ਜੀ, ਇੱਥੇ ਜਿਹੜਾ ਤੁਸੀਂ ਇੱਥੇ ਦਾ ਕਹਿ ਰਹੇ ਹੋ ਔਰ ਇਹਦੀ ਸੇਵਾ ਕਰ ਰਹੇ ਨੇ, ਇਹ ਸੇਵਾ ਤੁਸੀਂ ਕਰ ਰਹੇ ਹੋ ਤੇ ਲੇਕਿਨ ਤੁਹਾਨੂੰ ਕਿਸ ਤਰ੍ਹਾਂ ਮੈਂ ਪਤਾ ਲੱਗਿਆ ਵੀ ਇਸ ਜਗ੍ਹਾ ਤੇ ਇਹ ਸਥਾਨ ਉਹਨਾਂ ਦਾ ਹੈ?
ਹਾਂਜੀ, ਇਹ ਪੁਰਾਤਨ ਬਜ਼ੁਰਗਾਂ ਤੋਂ ਲੈ ਕੇ ਚਲੀ ਆਉਂਦੀ ਹੈ ਜੀ। ਇੱਥੇ ਬਹੁਤ ਜਦ ਤੋਂ ਹੀ ਮਹਾਰਾਜ ਦੇ ਇਹਨਾਂ ਨੇ ਗ੍ਰਿਫਤਾਰ ਕਰਾਏ ਗੰਗੂ ਨੇ, ਉਸ ਟਾਈਮ ਤੋਂ ਇਹ ਜਗ੍ਹਾ ਪ੍ਰਗਟ ਹੈ। ਉਸੇ ਟਾਈਮ 'ਤੇ ਪੁਰਾਤਨ ਬਜ਼ੁਰਗ ਸਾਡੇ ਇਸੇ ਜਗ੍ਹਾ 'ਤੇ ਜੋੜ ਮੇਲਾ ਕਰਾਉਂਦੇ ਹਨ। ਇਹ ਪੁਰਾਤਨ ਚੱਲੀ ਹੁੰਦੇ ਬਜ਼ੁਰਗਾਂ ਤੋਂ ਲੈ ਕੇ।
ਇਹ ਹੁਣ ਜਿੱਥੇ ਆਪਾਂ ਖੜ੍ਹੇ ਹਾਂ, ਇਹ ਹੁਣ ਇੱਕ ਦਾ ਗੁਰਦੁਆਰੇ ਇਮਾਰਤ ਬਣ ਰਹੀ ਹੈ, ਹੈ ਨਾ?
ਹਾਂਜੀ ਹਾਂਜੀ
ਇੱਕ ਗੁਰਦੁਆਰਾ ਸਾਹਿਬ ਹੈ ਜਿੱਥੇ ਇਸ ਟਾਈਮ ਪ੍ਰਕਾਸ਼ ਹੋ ਰਿਹਾ।
ਹਾਂਜੀ।
ਇਹ ਜਿੱਥੇ ਆਪਾਂ ਖੜ੍ਹੇ, ਜਗ੍ਹਾ ਕਿੰਨੀ ਹੈ ਇਸ ਟਾਈਮ ਹੈ ਜੀ?
ਇਹ ਜਗ੍ਹਾ ਤਕਰੀਬਨ ਹੋਊਗਾ ਜੀ ਅੱਧਾ ਕਿੱਲਾ ਦੇ ਤਕਰੀਬਨ ਸਾਰੀ ਜਗ੍ਹਾ ਸਾਡੇ ਕੋਲ। ਬਾਕੀ ਚੌਂਕ 'ਚ ਵੀ ਜਗ੍ਹਾ ਪਈ ਹੈ, ਉੱਥੇ ਜਿੱਥੇ ਲੈਟਰਿਨ ਬਾਥਰੂਮ ਬਣੇ ਉੱਥੇ ਵੀ ਜਗ੍ਹਾ ਪਈ ਹੈ। ਅਸੀਂ ਜਗ੍ਹਾ ਜ਼ਿਆਦਾ ਖਰੀਦਣ ਵਾਲੇ ਇਹਦੀ ਤਿਆਰੀ ਦੇ ਰੁਕ ਗਏ।
ਇਹਦੇ ਵਿੱਚ ਬਾਬਾ ਜੀ ਇੱਕ ਚੀਜ਼ ਹੋਰ ਦੇਖਣ ਨੂੰ ਆ ਰਹੀ ਹੈ ਕਿ ਜਿਵੇਂ ਹੁਣ ਆਪਾਂ ਕੋਈ, ਜਿਵੇਂ ਤੁਸੀਂ ਇੱਥੇ ਦਾ ਦੱਸ ਰਹੇ ਹੋ ਸਾਹਿਬਜ਼ਾਦਾ ਕਰਕੇ ਗੁਰਦੁਆਰਾ ਸਾਹਿਬ, ਠੀਕ ਹੈ, ਇੱਥੇ ਆਏ, ਇੱਥੇ ਕਿਸੇ ਨੇ ਓਬਜੈਕਸ਼ਨ ਨਹੀਂ ਕੀਤਾ ਤੁਹਾਨੂੰ ਕਿ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਬਣਾਇਆ, ਕਿਉਂ ਬਣਾਇਆ, ਵੀ ਤੁਹਾਡੇ ਕੋਲ ਪੂਰਾ ਇਤਿਹਾਸ ਹੈ ਇਹਦਾ?
ਹਾਂਜੀ ਹਾਂਜੀ, ਕਿਸੇ ਨੇ ਨਹੀਂ ਕੀਤਾ। ਇਹ ਪੁਰਾਤਨ ਹੈ ਜੀ, ਚੱਲਿਆ ਹੁੰਦਾ, ਸਾਰੀ ਸਾਰੇ ਸਹਿਮਤ ਹੈ, ਸ਼੍ਰੋਮਣੀ ਕਮੇਟੀ ਵੀ, ਸਾਰੇ ਸਾਰੇ ਨੂੰ ਪਤਾ ਹੈ, ਇਹ ਇਤਿਹਾਸ ਹੈ। ਦਰਬਾਰ ਸਾਹਿਬ ਤੋਂ ਵੀ ਕਥਾ 'ਚ ਆਉਂਦਾ ਹੈ ਇਸ ਪਿੰਡ ਦਾ ਨਾਂ ਸਾਰੀ, ਮਤਲਬ ਇਹ ਪੁਰਾਣਾ ਪੁਰਾਤਨ ਇਤਿਹਾਸ ਹੈ ਜੀ।
ਇਹ ਹੁਣ ਜਿਹੜਾ ਤੁਸੀਂ ਕਰ ਰਹੇ ਹੋ ਨੂੰ, ਇਹ ਬਿਲਡਿੰਗ ਨੂੰ ਕਿੰਨਾ ਕੁ ਸਮਾਂ ਹੋਰ ਲੱਗ ਜਾਏਗਾ ਤੁਹਾਡਾ ਜਿਹੜਾ ਤੁਸੀਂ ਬਿਲਡਿੰਗ ਤਿਆਰ ਕਰ ਰਹੇ ਹੋ ਗੁਰਦੁਆਰਾ ਸਾਹਿਬ ਦਾ ਜਾਂ?
ਬਾਅਦ ਜੀ ਤਕਰੀਬਨ ਅਸੀਂ ਸਾਲ ਖੰਡ 'ਚ ਸਾਡਾ ਟੀਚਾ ਹੈ ਵੀ ਮਹਾਰਾਜ ਕਿਰਪਾ ਕਰਨ ਸਾਹਿਬਜ਼ਾਦੇ, ਇੱਕ ਸਾਲ 'ਚ ਅਸੀਂ ਤਿਆਰੀ ਕਰਨੀ ਹੈ ਜੀ ਇਸ ਸਥਾਨ।
ਤੇ ਮੇਨ ਜਿਹੜੀ ਆਪਾਂ ਕਹਿੰਦੇ ਹਾਂ ਜਿਵੇਂ ਪੂਰਨਮਾਸ਼ੀ, ਮੱਸਿਆ, ਸੰਗਰਾਂਦ ਜਾਂ ਕੁਝ ਹੋਰ ਕਹਿੰਦੇ ਨੇ ਗੁਰਦੁਆਰੇ ਕੋਈ ਭਰਦੀ ਹੈ ਜਾਂ ਕੋਈ ਐਸਾ ਦਿਨ ਹੁੰਦਾ ਮਹੀਨੇ ਦੇ ਵਿੱਚ ਜਾਂ ਸਾਲ ਦੇ ਵਿੱਚ ਕੋਈ ਐਸਾ ਦਿਨ ਹੁੰਦਾ ਜਿੱਥੇ ਸੰਗਤ ਬਹੁਤ ਆਉਂਦੀ ਹੈ, ਉਹ ਕਿਹੜਾ ਤੁਹਾਡਾ ਦਿਨ ਹੁੰਦਾ ਤੇ ਕਿਹੜਾ ਤੁਹਾਡਾ ਐਸਾ ਤਿਉਹਾਰ ਹੁੰਦਾ ਜੀ?
ਹਰ ਸੰਗਰਾਂਦ ਅਸੀਂ ਮਨਾਉਂਦੇ ਹਾਂ, ਬੜੀ ਧੂਮਧਾਮ ਨਾਲ ਸੰਗਤ ਆਉਂਦੀ ਹੈ। ਹਰ ਸੰਗਰਾਂਦ ਨੂੰ ਜੋੜ ਮੇਲਾ Langar ਹੁੰਦਾ ਹੈ। Langar ਤਾਂ ਅਸੀਂ ਚੌਵੀ ਘੰਟੇ ਚਲਾਉਂਦੇ, ਸੋ ਚਾਹ ਪਾਣੀ ਸਾਰੀਆਂ ਸੰਗਤਾਂ ਨੂੰ ਛਕਾਈਦਾ ਅਤੇ ਬਹੁਤਾ ਵੱਡਾ ਪ੍ਰੋਗਰਾਮ ਸੱਦੇ ਲੱਖਾਂ ਦੀ ਸੰਗਤ ਆਉਂਦੀ ਹੈ ਜੀ। ਅੱਠ ਪੋਹ ਨੂੰ ਅੱਠ ਪੋਹ ਨੂੰ ਬਹੁਤ ਤਕੜਾ ਆਪ ਸੰਗਤਾਂ ਲੈਬ ਦੇਖਦੇ ਹੋਵੋਗੇ, ਬਹੁਤ ਜ਼ਿਆਦਾ ਇਕੱਠ ਹੁੰਦਾ ਜੀ। ਇੱਕ ਰਾਤ ਦਾ ਇੱਕੀ ਕੁਇੰਟਲ ਆਟਾ ਲੱਗਦਾ ਜੀ, ਪੰਦਰਾਂ ਕੁਇੰਟਲ ਦੁੱਧ, ਦਸ ਕੁਇੰਟਲ ਸਾਗ ਅਤੇ ਹੋਰ ਸਬਜ਼ੀਆਂ ਮਿਕਸਚਰ, ਹੋਰ ਬਹੁਤ ਮਤਲਬ ਜ਼ਿਆਦਾ ਸੰਗਤ ਹੁੰਦੀ ਹੈ।
ਦੇਖੋ, ਜਿਸ ਤਰ੍ਹਾਂ ਦੇ ਇੱਥੇ ਆਪਣੇ ਨੇ ਜਿਹੜੇ ਇੱਥੇ ਦੇ ਜਥੇਦਾਰ ਜੀ ਨੇ, ਜਿਹੜੇ ਮੇਨ ਇੱਥੇ ਹੈੱਡ ਆਫ the department ਨੇ, ਜਿਹੜੇ ਇੱਥੇ ਸੇਵਾ ਸੰਭਾਲ ਕਰ ਰਹੇ ਨੇ, ਇਹ ਜਿਵੇਂ ਇਹਨਾਂ ਨੇ ਇਤਿਹਾਸ ਦੱਸਿਆ। ਬਾਬਾ ਜੀ, ਤੁਸੀਂ ਇਕੱਲੇ ਇੱਥੇ ਹੋ ਜਾਂ ਕੋਈ ਤੁਹਾਡਾ ਕੋਈ ਟਰਸਟ, ਜਿਵੇਂ ਤੁਸੀਂ ਇੱਕ ਟਰਸਟ ਦਾ ਸ਼ਬਦ ਯੂਜ਼ ਕਰਿਆ, ਟਰਸਟ ਹੈ ਤੁਹਾਡਾ, ਉਹਦੇ ਵਿੱਚ ਕੀ ਪਿੰਡ ਦੇ ਬੰਦੇ ਨੇ ਜਾਂ ਤੁਹਾਡੇ ਹੋਰ ਵੀ ਕਈ ਬੰਦੇ ਨੇ ਕਿ ਜਿਹੜੇ ਇਹਨੂੰ ਤੁਹਾਡੇ ਕਮੇਟੀ ਜਾਂ ਟਰਸਟ ਦੇ ਵਿੱਚ ਮੈਂਬਰ ਨੇ?
ਹਾਂਜੀ, ਜਿਹੜੇ ਮੈਂਬਰ ਅਸੀਂ ਮੇਨ ਬਾਡੀ ਹੈ ਸਾਡੀ, ਮੇਨ ਬੰਦੇ ਅਸੀਂ ਚਾਰ ਪੰਜ ਹੀ ਹੈ। ਬਾਕੀ ਸਾਡੇ ਜਿਹੜੀ ਦੂਜੇ ਹੋਰ ਬਾਹਰੇ ਸੰਗਤਾਂ ਮੋਹਾਲੀ ਤੋਂ, ਹੋਰ ਬੜੇ ਬੜੇ ਕਈ ਜਗ੍ਹਾ ਤੋਂ ਸਾਡੇ ਮੈਂਬਰ ਜਿਹੜੇ ਮਤਲਬ ਸੇਵਾ 'ਚ ਹਿੱਸਾ ਪਾਉਂਦੇ, ਸੇਵਾ 'ਚ ਭਾਵਨਾ ਰੱਖਦੇ ਆ। ਸੋ ਸਾਰੀਆਂ ਸੰਗਤਾਂ ਨੂੰ ਮੇਰੀ ਬੇਨਤੀ ਹੈ, ਜਿਹੜੇ ਵੀ ਸੰਗਤਾਂ ਇਹ ਚੈਨਲ ਨੂੰ ਸੁਣ ਰਹੇ ਹਨ, ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਥਾਨ ਦੀ ਵੱਧ ਤੋਂ ਵੱਧ ਸੇਵਾ 'ਚ ਹਿੱਸਾ ਪਾਓ। ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗੇ।
ਸੋ ਦੇਖੋ, ਇੱਥੇ ਦਾ ਜਿਹੜਾ Gurudwara ਸੀ, ਸ਼ਾਇਦ ਕਿਸੇ ਨੂੰ ਬਹੁਤ ਘੱਟ ਬੰਦਿਆਂ ਨੂੰ ਪਤਾ ਹੋਊਗਾ ਕਿ ਵੀ ਇੱਥੇ Gurudwara ਸਾਹਿਬ ਦਾ ਜਿਹੜਾ ਅਟਕ ਸਾਹਿਬ Gurudwara ਦਾ ਨਾਂ ਰੱਖਿਆ, ਇਹਦਾ ਕੀ ਇਤਿਹਾਸ ਕੀ ਸੀਗਾ। ਸੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਇੱਥੇ ਦਾ ਇਤਿਹਾਸ ਦੱਸਿਆ। ਧੰਨਵਾਦ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
Waheguru ਜੀ ਕੀ ਫਤਿਹ।